ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਮੌਸਮ ਤਾਂ ਹੋ ਗਿਆ ਹੀ ਸਾਫ਼ ਹੈ ਨਾ, ਵੀ ਉਹੀ ਪੰਜ ਸੱਤ ਦਿਨ ਜ਼ਿਆਦਾ ਰੱਖਿਆ ਜ਼ੋਰ ਵੀ ਉਹਨਾਂ ਦਿਨਾਂ 'ਚ ਰਿਹਾ ਕਣਕ ਵੱਢਣ ਦਾ ਜ਼ਿਆਦਾ, ਕਿ ਉਹ ਕੱਚੀ ਪਿੱਲੀ ਜੀ ਹਰੇਕੇ ਵਢਾਉਣ ਲੱਗ ਗਿਆ ਫਿਰ। ਵੀ ਅਸੀਂ ਹਫ਼ਤੇ ਖੰਡ ਦਾ ਜ਼ੋਰ ਤਾਂ ਇੰਨੇ 'ਚ ਹੁਣ ਮਸ਼ੀਨਾਂ ਸਾਡੇ ਖੜ੍ਹ ਗਈਆਂ ਸਮਝ ਲਓ ਤਕਰੀਬਨ, ਮਾੜਾ ਮੋਟਾ ਹੀ ਕੰਮ ਰਹਿ ਗਿਆ, ਉਹੀ ਨੱਠ ਭੱਜ ਵਾਲਾ ਕੰਮ ਨਹੀਂ ਹੈਗਾ। ਵੀ ਚੱਲਦਾ ਜੀ ਕੰਮ ਬਹੁਤ ਵਧੀਆ। ਅੱਜ ਸਵੇਰੇ ਪਹਿਲਾਂ ਆਪਾਂ ਰੌਣੀ ਕਰਕੇ ਆਏ ਬੂਟਿਆਂ ਦੀ, ਦੇਖਿਆ ਤਾਂ ਕੱਲ੍ਹ ਖਾਲਾ ਖੂਲਾ ਜੇ ਸਵਾਰਿਆ ਤੇ, ਕਿਉਂ ਲਾਈਟ ਆਉਂਦੀ ਹੈ ਰਾਤ ਨੂੰ ਵੀ ਪੰਜ ਕੁ ਵਜੇ ਤੜਕੇ ਨੂੰ ਛੱਡਦੇ ਆ, ਜਦ ਹਨੇਰਾ ਜਿਹਾ ਹੀ ਹੁੰਦਾ ਥੋੜ੍ਹਾ ਜਿਹਾ, ਨੌ ਕੁ ਵਜੇ ਤੱਕ ਚੱਲਦੀ ਹੈ ਚਾਰ ਘੰਟੇ। ਚਲੋ ਵਧੀਆ ਟਾਈਮ ਦੇ ਦਿੰਦੇ ਆ। ਅੱਗ ਉੱਗ ਦਾ ਜ਼ਿਆਦਾ ਖਤਰਾ ਹੈ, ਲਾਣ ਬਹੁਤ ਸੁੱਕੇ ਹੈ। ਦੇਖਿਆ ਕਿ ਅੱਗ ਨੇ ਨੁਕਸਾਨ ਬਹੁਤ ਕਰਿਆ, ਬਹੁਤ ਪਾਸੇ ਅੱਗਾਂ ਲੱਗੀਆਂ। ਦੇਖਿਆ ਵੀਡੀਓ ਦੇ ਵਿੱਚ ਅਸੀਂ ਵੀ ਜੇ ਕਿਤੇ ਅੱਗ ਲੱਗਦੀ ਹੈ ਸੁਹਾਣੇ ਸੁਹਾਣੇ ਥੱਲੇ ਕਰ ਦਿੰਦੇ ਆ। ਤਿੰਨ ਤਿੰਨ ਪਿੰਡ ਦੇਖਿਆ ਟੱਪ ਗਈ, ਕੋਈ ਲਾਣ ਹੈਗਾ ਸੁੱਕਾ, ਕਿਤੇ ਗੰਨਾ ਗੁੰਨਾ ਆ ਗਿਆ ਤਾਂ ਕਿਤੇ ਖੜਦੀ ਹੈ, ਨਹੀਂ ਅੱਗ ਦੇ ਨੇੜੇ ਕਾਬੂ ਪੈਂਦਾ ਨਹੀਂ ਹੈਗਾ। ਉਹ ਬੁਝਾਉਣੇ ਅੱਗ ਬੁਝਾਉਣੇ ਵਾਲੀ ਲੈਂਦੀ ਵੀ ਦੀ ਮਸ਼ੀਨ ਜੀ, ਉਹਦਾ ਪਾਣੀ ਨੇ ਵੀ ਨਹੀਂ ਕੰਮ ਕਰਿਆ, ਪ੍ਰੈਸ਼ਰ ਹੈ ਅੱਗ ਦੇ ਲਾਟਾਂ ਹੀ ਇਹੋ ਜਿਹੀਆਂ ਵੀ ਪਾਣੀ ਵੀ ਨਹੀਂ ਕੰਮ ਕਰਦਾ ਉਸ ਟਾਈਮ। ਚਲੋ ਬਹੁਤ ਵਧੀਆ, ਪਰ ਲਾਈਟ ਜਿਹੜੀ ਰਾਤ ਆਈ ਹੈ ਸਾਡੇ ਰਾਤ, ਉਹਨਾਂ ਨੇ ਸਾਰੀ ਰਾਤ ਦੇ ਰੱਖੀ ਲਾਈਟ। ਕਿ ਆਪਾਂ ਨੇ ਦੇਖਿਆ ਜਿਹੜੇ ਵੀਰਾਂ ਨੇ ਆਟੋਮੈਟਿਕ ਲਾਏ ਤੇ ਦੋ ਦੋ ਕਿੱਲੇ ਭਰੇ ਹੋਏ ਤੇ ਉਹਨਾਂ ਦੇ ਵੀ ਅੱਜ ਆਪਾਂ ਬੂਟਿਆਂ ਨੂੰ ਤਾਂ ਭਰਿਆ ਜਾਂਦਾ ਕਰਿਆਂ ਦੀ ਰੌਣੀ ਐਨ ਸਵੇਰੇ ਪੂਰੀ ਤਸੱਲੀ ਕਰ ਕਰਾ ਦਿੰਦੇ। ਹੁਣ ਪੰਜ ਸੱਤ ਦਿਨ ਤੱਕ ਬੱਤ ਆ ਕੇ ਜਦ ਬੀਜ ਦਾਂਗੇ ਵੀ ਜ਼ਿਆਦਾ ਬੂਟਿਆਂ ਨੂੰ ਤਾਂ ਪਾਣੀ ਦਾ। ਚਲੋ ਮੀਂਹ ਪਹਿਲਾਂ ਪਹਿਲੇ ਇੱਕ ਦੋ ਕੋਨਾ ਕਰਕੇ ਸਾਝਾ ਬੂਟਿਆਂ ਨੂੰ ਆ ਗਿਆ, ਨਹੀਂ ਤਾਂ ਕਣਕ ਵਿੱਚ ਬੂਟੇ ਇੱਕ ਵਾਰ ਕਮਲਾਉਣ ਲੱਗ ਜਾਂਦੇ ਇਹਨਾਂ ਦਿਨਾਂ ਜਾ ਕੇ। ਆ ਤਾਂ ਮੀਂਹਾਂ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ। ਬਾਕੀ ਹੁਣ ਢੋਂਦੇ ਜੀ ਤੂੜੀ ਜਿਹੜੀ ਕੱਲ੍ਹ ਕੱਢੀ ਦੀ ਥ੍ਰੈਸ਼ਰ ਕਾ ਜੱਗੇ ਵਾਲੇ ਕਾ, ਮੈਂ ਕਹਿੰਦਾ ਹੋਣਗੇ ਦਸ ਬਾਰਾਂ ਕੁ ਪੰਡਾ ਹੋਣੀਆਂ, ਉਹ ਆਪਾਂ ਨੇ ਉੱਧਰੇ ਪਾ ਦੇਣੀ ਤੂੜੀ ਵਾਲੇ 'ਚ, ਇੰਨੀ ਕੁ ਪੈਣੀ ਆ ਉੱਥੇ ਤੂੜੀ ਆਪਣੇ, ਕਿਉਂ ਅੱਧਾ ਕੁ ਦਲਾਨ ਜਾਂ ਤਾਂ ਉਹ ਪਹਿਲਾਂ ਹੀ ਬਚਿਆ ਵਾ ਤਾਂ ਆਪਣੇ ਕੋਲ ਡੰਗਰ ਘੱਟੇ ਤੇ ਵੀ ਕੁਛ। ਹੁਣ ਆਪਾਂ ਨੇ ਉੱਥੇ ਤੇ ਥ੍ਰੈਸ਼ਰ ਵਾਲੀ ਪਹਿਲਾਂ ਪਾ ਲਈ ਚਾਰ ਕੁ ਵਿੱਘੇ ਥਾਂ ਦੀ ਬੂਟੇ ਵਾਲੀ, ਕੁਛ ਆਹ ਇੰਨੇ ਕੁ ਪੰਡਾ ਪੈਣੀ ਇਹਦੇ ਕਾ ਭਰ ਜਾਣਾ। ਬਾਕੀ ਅੱਜ ਬਾਈ ਭਾਵਾਲ ਤੇ ਪਹੁੰਚਿਆ ਵਾ ਕਮਲਜੀਤ ਰੰਧਾਵਾ, ਉਹ ਵੀਰ ਦਾ ਹੀ ਬਲੌਗ ਬਣਿਆ ਵਾ ਵੀ ਉਹ ਬਣਾਉਂਦਾ ਆਪਣੇ ਲਾਗੇ ਤੂੜੀ ਬਣਦੀ ਸਰਬਜੀਤ ਦੇ ਕਿਸੇ ਵੀਰ ਨੇ ਲੱਤੀ ਇੱਕ ਨੇ, ਉਹਨਾਂ ਨੇ ਬਣਾਉਣੀ ਆ ਤੂੜੀ ਵੀ। ਉਹਤੇ ਬਾਅਦ ਦੇਖਦੇ ਆਪਾਂ ਨੇ ਵੀ ਕੱਲ੍ਹ ਵੀ ਕਹਿੰਦਾ ਵੀ ਕਹਿੰਦਾ ਮਾਸੜ ਕੋਈ ਨਹੀਂ ਬਣਾ ਲੂੰਗਾ ਮੈਂ ਗੱਲ ਥੋੜੀ ਵੀ ਅੱਜ ਉਹ ਤੇ ਬਣਾ ਲੈਣੀ, ਇੱਕ ਟਰਾਲੀ ਆਪਾਂ ਨੇ ਬਣਾ ਕੇ ਰੱਖ ਲੈਣੀ ਆ, ਉਹ ਪੰਡਾ ਪਾ ਕੇ ਇੱਥੇ ਬਾੜੇ 'ਚ ਰੱਖ ਲਾਂਗੇ, ਫਿਰ ਉਹਦੇ ਹੌਲੀ ਹੌਲੀ ਪਾਈ ਜਾਊਂਗੇ। ਜਗ੍ਹਾ ਹੈਗੀ ਟੀਨਾ ਥੱਲੇ, ਮਹੀਨਾ ਡੇਢ ਮਹੀਨਾ ਨਿਕਲ ਜਾਣਾ ਉਹਦੇ ਗੱਲੇ ਵੀ। ਬਾਕੀ ਦੇਖਦੇ, ਦਲਵੀਰ ਕਹਿੰਦਾ ਬਾਕੀ ਕਹਿੰਦਾ ਮਾਸੜ ਮੈਂ ਬਣਾ ਲੂੰਗਾ, ਉਹਨੂੰ ਬਣਵਾ ਦਿੰਦੇ ਆ ਜਿਹੜੀ ਹੈਗੀ ਆ। ਦੇਖਦੇ ਜਦ ਤੱਕ ਨੰਬਰ ਲੱਗਦਾ ਉਹ ਬਣਾ ਲਾਂਗੇ ਆਪਾਂ। ਮੈਂ ਕਹਿੰਦਾ ਦੁਪਹਿਰੇ ਦੇ ਬਾਅਦ ਨੰਬਰ ਆਉਣਾ ਆਪਣਾ, ਪਹਿਲਾਂ ਦੋ ਕਿੱਲੇ ਸਰਬਜੀਤ ਦੇ ਆ। ਜਦ ਤੱਕ ਆਪਾਂ ਨੇ ਜਿਹੜੀ ਤੂੜੀ ਪਈ ਆਹ ਆਪਣੇ ਖੇਤ 'ਚ ਬੂਟੇ ਵਾਲੇ 'ਚ ਇਹ ਚੱਕ ਦੇਣੀ ਆ, ਫਿਰ ਉਹਦੇ ਬਾਅਦ ਇਹਦੀ ਵੀ ਕੱਲ੍ਹ ਨੂੰ ਰੌਣੀ ਕਰਦੇ ਆ, ਕਿ ਹੁਣ ਬੂਟਿਆਂ ਨੂੰ ਪਾਣੀ ਦਾ ਟਾਈਮ ਹੈ ਥੋੜ੍ਹਾ ਜਿਹਾ, ਹੁਣ ਫੁੱਟਣ ਲੱਗੇ ਵੀ ਜੜ ਬਣਦੀ ਆ ਥੱਲੇ ਪਾ ਇਹਨੂੰ ਪਾਣੀ ਲਾ ਕੇ ਇਹਦੇ 'ਚ ਵੀ ਆਪਾਂ ਨੇ ਮੱਕੀ ਮੁੱਕੀ ਬੀਜਦੇ ਕਰ ਦੇਣੀ। ਇਹ ਪਹਿਲੇ ਸਾਲ ਦੇ ਬੂਟੇ ਆ, ਇਹਦੇ 'ਚ ਮੱਕੀ ਦੋ ਵਾਰ ਹੋ ਜਾਣੀ ਆ ਬੀਜੀ ਵੀ, ਪਰ ਦੇਖਦੇ ਜੇ ਰੇਟ ਰੂਟ ਰਹੂਗਾ ਤਾਂ ਐ, ਪਰ ਬੀਜਣਾ ਤਾਂ ਹੁਣ ਪੈਣਾ ਚਾਰਾ ਹੀ ਇਹਦੇ 'ਚ। ਉੱਥੇ ਆਪਾਂ ਨੇ ਬੀਜ ਦੇਣਾ ਜੀ ਬਾਜਰਾ, ਬਾਕੀ ਮਹਾਂ ਮੂਹਾਂ ਨੂੰ ਪਾਣੀ ਆਪਾਂ ਸਾਰਿਆਂ ਨੂੰ ਲਾ ਜਾਂਦਾ, ਦੇਖਦੇ ਆ ਵੀ ਕਿਵੇਂ। ਹਲੇ ਚਲੋ ਛੋਟੇ ਆ ਬੂਟਿਆਂ 'ਚ ਪਾਣੀ ਤਾਂ ਮੰਗਣਾ ਹੀ ਆ ਮਹਾਂ ਨੇ, ਬੂਟਿਆਂ ਕਰਕੇ ਥੋੜ੍ਹਾ ਜਿਹਾ ਸੋਕਾ ਜ਼ਿਆਦਾ ਮੰਨਦੇ ਆ ਵੀ। ਬਾਕੀ ਫਸਲ ਦਾ ਕਣਕ ਦਾ ਝਾੜ ਬਹੁਤ ਵਧੀਆ ਰਿਹਾ ਜੀ, ਚੌਵੀ ਪੱਚੀ ਸਤਾਈ ਤੱਕ ਵੀ ਨਿਕਲਿਆ। ਕਈ ਵੀਰਾਂ ਦੇ ਸਤਾਈ ਕੁਇੰਟਲ ਵੀ ਆਇਆ ਝਾੜ, ਨਹੀਂ ਚੌਵੀ ਤੇ ਗਿਰਿਆ ਨਹੀਂ ਕਿਸੇ ਦਾ ਵੀ, ਚੌਵੀ ਪੱਚੀ ਦਾ ਆਮ ਹੈ ਵੀ। ਬੀਜ ਜਿਹੜਾ ਮਰਜ਼ੀ ਬੀਜ ਦਾ ਕੋਈ ਫਰਕ ਨਹੀਂ, ਬੀਜ ਬਰਾਬਰ ਜਿਹੇ ਰਹੇ ਸਾਰੇ। ਵੀ ਜੇ ਆਪਾਂ ਕਹੇ ਤਿੰਨ ਸੌ ਸਤਾਈ ਦਾ ਤਿੰਨ ਸੌ ਸਤਾਈ ਦਾ ਵੀ ਕੋਈ ਵੱਧ ਝਾੜ ਨਹੀਂ ਤਾਂ ਹੈਗਾ। ਵੀ ਪਿਛਲੇ ਸਾਲ ਪਤਾ ਨਹੀਂ ਇੱਕ ਬਾਈ ਕਹਿੰਦਾ ਵੀ ਸਾਡੇ ਇਕੱਤੀ ਬੱਤੀ ਦਾ ਨਿਕਲਿਆ ਤਾਂ ਆਪਣੇ ਤਾਂ ਉਹੀ ਚੌਵੀ ਦਾ ਹੀ ਆਇਆ, ਬਹੁਤਾ ਝਾੜ ਨਹੀਂ ਹੈਗਾ। ਛੱਬੀ ਦਾ ਵੀ ਉਹਨੇ, ਅੱਠ ਸੌ ਛੱਬੀ ਦਾ ਵੀ, ਅੱਠ ਸੌ ਉਣਹੱਤਰ ਦਾ ਵੀ ਉਨਾ ਹੀ ਝਾੜ ਹੈ ਵੀ। ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ ਜੀ। ਲਓ ਜੀ ਪਹੁੰਚੇ ਵੇ ਸੂਏ ਪਾਰ, ਸਵੇਰ ਤੇ ਚੱਲਦਾ ਕੰਮ ਵੀ। ਪੰਜ ਕੁ ਵਜੇ ਲਾਈਟ ਆਉਂਦੀ, ਅੱਗੇ ਨੌ ਕੁ ਵਜੇ ਭਰਦੀ ਆ, ਤਾਂ ਪਹਿਲਾਂ ਹੀ ਆ ਗਈ ਤੀ। ਚਲੋ ਆਪਾਂ ਨੇ ਚਲਾਈ ਉਹ ਪੰਜ ਵਜੇ ਆ ਕੇ, ਦਸ ਕੁ ਮਿੰਟ ਰਹਿੰਦੇ ਜਦ ਆਪਾਂ ਪਹੁੰਚ ਗਏ ਤੁਰੇ ਵੀ। ਛੱਡਤੀ ਤਕਰੀਬਨ ਖਿੱਚਿਆ ਵਾ ਕੰਮ ਆਪਣਾ ਨੇੜੇ ਲੱਗਣੇ ਵਾਲਾ, ਭਰਤਾ ਇੱਕ ਵਾਰ ਤਸੱਲੀ ਗੱਲ। ਹੁਣ ਹੁਣ ਤਾਂ ਬੂਟੇ ਜਿੰਨੇ ਉੱਪਰ ਨੂੰ ਖੜੇ ਦਿਖਦੇ ਉਹਨੇ ਥੱਲੇ ਨੂੰ ਦਿਖਦੇ ਆ। ਕਿ ਇੱਕ ਤਾਂ ਮੀਂਹ ਦੋ ਤਿੰਨ ਸੋਹਣੇ ਪਹਿਲੇ ਵਿੱਚ ਨੂੰ ਆਹ ਜਿਹੜੇ ਪਏ ਆ ਕਣਕ ਪੱਕਣ ਦੇ ਟਾਈਮ 'ਚ ਜਾ ਕੇ ਵੀ, ਉਹਦੇ ਕਰਕੇ ਵੀ ਖੇਤ 'ਚ ਹਲੇ ਗਿੱਲ ਹੈਗੀ ਤੀ। ਕੱਲ੍ਹ ਆਪਾਂ ਨੇ ਵਾਹਿਆ ਸੋਹਣੀ ਗਿੱਲ ਤੀ, ਫਿਰ ਵੀ ਬਹਿ ਗਿਆ ਖੇਤ ਐਨ ਵਧੀਆ। ਬਾਕੀ ਇੱਕ ਕਿਆਰਾ ਹੋਰ ਰਹਿੰਦਾ, ਤਕਰੀਬਨ ਚੌ ਪੱਚੀ ਕੁ ਮਿੰਟ ਪਾਣੀ ਪੈਂਦਾ, ਕਿਉਂ ਸੁਹਾਗਾ ਆਪਾਂ ਨੇ ਮਾਰਿਆ ਨੇ ਰੂਟਾਵੀਟਰ ਵਾਲਾ ਹੀ ਆ। ਕੋਈ ਨਹੀਂ, ਬੱਤ ਪੰਜ ਸੱਤ ਦਿਨ ਤੱਕ ਆ ਜਾਊਗਾ ਵੀ, ਇੱਕ ਵਾਰ ਤਸੱਲੀ ਗੱਲ ਮਹਾਂ ਭਰਦੀ ਆ। ਲੋ ਜੀ ਵਿੱਚੋਂ ਟ੍ਰਿਪ ਜਾਂ ਮਾਰ ਗਈ ਤੀ, ਭੱਜ ਗਈ ਤੀ ਇੱਕ ਵਾਰ, ਪਰ ਆ ਗਈ ਫੇਰ। ਕਿਉਂ ਰਹਿਣਾ ਚਾਹੀਦਾ ਨੌ ਵਜੇ ਤੱਕ ਹੈ ਸਾਰੀ ਰਾਤ ਦੀ। ਉਹ ਕਹਿੰਦੇ ਆਈ ਵੀ ਇਹ ਦੋ ਦੋ ਕਿੱਲੇ ਭਰਤੇ ਜਿੱਥੇ ਆਟੋਮੈਟਿਕ ਲੱਗੇ ਵੇ ਤੇ ਵੀ ਆਪਣੇ ਚਲੋ ਗੌਰ ਰੱਖਣੀ ਪੈਂਦੀ ਹੈ। ਹੁਣ ਇੱਧਰ ਵੀ ਉਹ ਬਾਈ ਦੀ ਤੂੜੀ ਪਈ ਹੈ ਚੱਕਣੀ ਵੀ, ਆਲੇ ਦੁਆਲੇ ਖੱਡਾਂ ਦਾ ਥੋੜ੍ਹੀ ਜਿਹੀ ਗੌਰ ਰੱਖਣੀ ਪੈਂਦੀ ਹੈ। ਖੇਤ ਆਪਣਾ ਥੋੜ੍ਹਾ ਜਿਹਾ ਉੱਚਾ ਇਹ। ਚਲੋ ਤਕਰੀਬਨ ਭਰੇ ਗਿਆ ਆਪਣਾ ਵੀ, ਇੱਕ ਕਿਆਰਾ ਰਹਿੰਦਾ ਆ ਵੀ। ਰੌਣੀ ਇੱਕ ਸਾਰ ਹੋ ਜਾਵੇ ਠੀਕ ਰਹਿੰਦੀ ਆ। ਜੇ ਹੁਣ ਆਹੀ ਕਿਆਰਾ ਕੱਲ੍ਹ ਨੂੰ ਭਰਦਾ ਫਿਰ ਨਾ ਬੱਤ ਆਉਣ 'ਚ ਫਰਕ ਪੈ ਜਾਂਦਾ। ਹੁਣ ਤਾਂ ਰਹੂਗੀ ਨੌ ਵਜੇ ਤੱਕ ਮੈਨੂੰ ਲੱਗਦੀ ਇਹ ਵੀ ਭਰ ਦਿੰਦੇ ਆਪਾਂ ਨੇ ਮਹਾਂ ਵਾਲੇ ਜਿਹੜੇ ਹੈਗੇ ਆ, ਜੰਮੇ ਹੋਏ ਵੀ ਵਧੀਆ ਲੱਗਦੇ ਹੁਣ। ਦੇਖੋ ਜੀ ਸੋਹਣੇ ਦਿਖਦੇ ਆ। ਮੂੰਗੀ ਆ, ਉਹ ਗਾਹਾਂ ਮਾਂ ਦਿਖਦੇ ਆ। ਵਿੱਚ ਸਰੋਂ ਦੀ ਵੀ ਖਾਸੀ ਜੰਮੀ ਵੀ, ਉਹਨਾਂ ਮਰ ਮੁਰ ਜਾਣ ਜਦ ਤੱਕ ਪਾਣੀ ਕਾ ਦਬ ਜਾਣਾ ਕੋ।
ਲੋ ਜੀ, ਲਾਸਟ ਨੂੰ ਛੱਡਤਾ ਪਾਣੀ, ਮਾਹਾਂ ਨੂੰ ਵੀ ਭਰਤੇ ਆਪਾਂ ਨੇ, ਕਿਉਂ ਹੁਣ ਜਿਹੜਾ ਨਾਲੇ ਰਹਿੰਦਾ ਵਿੱਚ ਸਿੱਕੜੀ ਜੀ ਕਰਕੇ ਨਿਕਲ ਆਊਗਾ ਬਾਹਰ। ਵੀ ਆਹ ਤਾਂ ਹਾਲੇ ਡੱਕਾ ਬੰਦੇ ਕਰਿਆ, ਨਿਕਲ ਵੀ ਆਈ ਬਾਹਰ ਇਹਦਾ ਪਾਣੀ ਤੇ ਪੀ ਜਾਣੇ ਨੇ ਅੱਧੇ ਪੌਣੇ ਘੰਟੇ 'ਚ। ਇਹ ਮੂੰਗੀ ਹੈ, ਇੱਧਰ ਮਾਂਹ ਹੈ। ਬਾਕੀ ਦੇਖਦੇ ਤਜਰਬਾ ਹੀ ਹੈ, ਬੂਟਿਆਂ 'ਚ ਲਾਇਆ ਕਿਤੇ ਜ਼ਿਆਦਾ ਤਾਂ ਆਪਾਂ ਨੂੰ ਇਹ ਬੂਟੇ ਨੂੰ ਪਾਣੀ ਲੱਗਦਾ ਹੋ ਗਿਆ। ਬਸ ਮਿੰਟ ਦਸ ਦਾ ਕੰਮ ਰਹਿ ਗਿਆ, ਸਾਢੇ ਅੱਠ ਹੋ ਗਏ, ਲਾਈਟ ਵੀ ਅੱਧਾ ਘੰਟਾ ਰਹਿ ਗਈ, ਵੀ ਚਾਰ ਘੰਟੇ ਸਾਢੇ ਤਿੰਨ ਘੰਟੇ ਸਮਝ ਲਓ ਵੀ ਲੱਗ ਜਾਣੇ ਇਹਨੂੰ, ਕਿਉਂ ਵਿੱਚ ਪੰਦਰਾਂ ਕੁ ਮਿੰਟ ਲਾਈਟ ਭੱਜ ਲਈ, ਨਹੀਂ ਸਾਢੇ ਤਿੰਨ ਘੰਟੇ 'ਚ ਪੂਰਾ। ਉਧਰ ਟਾਈਮ ਵੱਧ ਲੱਗ ਗਿਆ ਥੋੜ੍ਹਾ, ਰੂਟਾਵੀਟਰ ਵਾਲਾ ਵਾਹਿਆ ਵਾ ਜਿੱਧਰ ਪਾਣੀ ਐਨ ਭਰ ਕੇ ਗਿਆ, ਇਹਦੇ 'ਚ ਤਾਂ ਪਾਣੀ ਨੱਠਿਆ ਜਾਂਦਾ। ਲੋ ਬਾਈ, ਆ ਗਿਆ ਨੰਬਰ ਆਪਣਾ ਵੀ ਤੂੜੀ ਦਾ ਅੱਜ। ਤੂੜੀ ਦਾ ਨੰਬਰ ਸਾਡਾ ਪੰਜ ਛੇ ਦਿਨ ਪਹਿਲਾਂ ਵੀ ਆਇਆ ਤਾ ਦਲਵੀਰ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਧਰ ਵੀ ਸਾਨੂੰ ਮਸ਼ੀਨ ਵਾਲਿਆਂ ਦਾ ਹਾਂ ਕਰਤੇ, ਮੁੜ ਕੇ ਦਿਖਿਆ ਨਹੀਂ ਕਿੱਧਰ ਲੰਘ ਗਿਆ ਉਹ।
ਉਹ ਲੰਬਾ ਫਸ ਗਿਆ ਬਾਈ ਕਿਤੇ ਬੜੇ ਟੱਕ ਚ।
ਹਾਂ, ਉਹ ਕਹਿੰਦੇ ਬੜੇ ਟੱਕ 'ਚ ਫਸ ਗਿਆ। ਵੀ ਤੂੜੀ ਦੇ ਜਾਣੋ ਇੰਨਾ ਹੈ ਹੀ ਨਹੀਂ ਬਹੁਤਾ, ਆਪਾਂ ਹੁਣ ਵੀ ਦੇਖਿਆ ਬੂਟੇ ਵਾਲੀ ਬਣਾਈ ਤੇ ਉਹਦੇ ਗੱਲ ਕਮਰਾ ਭਰ ਗਿਆ, ਵੀ ਟਰਾਲੀ ਬਣਾਉਣੀ ਆਪਾਂ ਨੇ ਵੀ ਇੱਕੇ।
ਹਾਂ ਹਾਂ
ਹੁਣ ਆਹ ਸਰਬਜੀਤ ਨੇ ਵੀ ਕਿਸੇ ਨੂੰ ਦਿੱਤੀ ਹੈ ਬਾਈ ਨੂੰ, ਉਹਨਾਂ ਨੇ ਫ੍ਰੀ ਬਣਾਈ ਇੱਕ ਨੇ, ਵੀ ਕੋਈ ਉਹ ਨਹੀਂ ਹੈਗਾ, ਇੱਕ ਪੁੱਛਦਾ ਨਹੀਂ ਹੈਗਾ, ਜੰਗ ਨੂੰ ਵੀ ਨਹੀਂ ਆ ਵੀ ਨਹੀਂ ਮਿਲਦਾ ਹੈਗਾ ਜਿਹੜਾ ਜਾੜਾ ਜਿਹਾ। ਵੀ ਹੁਣ ਉਹ ਕੋ ਸਰਬਜੀਤ ਦੇ ਖੜੀ ਹੈ ਉੱਥੇ ਤੇ ਬਣਨੀ, ਆਪਾਂ ਨੇ ਇੱਕ ਟਰਾਲੀ ਬਣਾਉਣੀ ਹੈ, ਬਾਕੀ ਦਲਵੀਰ ਕਿੰਨੀ ਸੇਵਾ ਚੱਲੂਗੀ। ਆ ਜਾਨ ਮਾਹਲ ਕਹਿੰਦਾ ਵੀ ਅੱਗੇ ਲਾ ਦੇਣੀ, ਮੈਂ ਤਾਂ ਮਹਾ ਤੂੰ ਉੱਥੇ ਹੀ ਬਣਾ ਦੇਣੀ ਹੈ, ਕਹਿੰਦਾ ਬਣਾ ਦੋ ਇਹ ਵੀ ਆਪਾਂ ਦਲਵੀਰ ਨੂੰ ਜਿੰਨੀਆਂ ਟਰਾਲੀਆਂ, ਦਲਵੀਰ ਕਹਿੰਦੀ ਇਹਦਾ ਵੀ ਸਰ ਗਿਆ ਘਰ ਪੂਰਾ ਉਰੀ ਹੋ ਜਾਣਾ।
ਬਿਲਕੁਲ।
ਵੀ ਥੋੜਾ ਜਿਹਾ ਲੇਬਰ ਦੀ ਤੰਗੀ ਕਰਕੇ ਨਾ ਘੰਟਾ ਟਰਾਲੀ ਖੜੀ ਰਹਿ ਗਈ, ਬਾਕੀ ਬੰਦਾ ਵਧਾਤਾ ਇਹਨਾਂ ਨੇ ਅੱਜ ਇੱਕ ਹੁਣ ਹੋਰ ਹੁਣ ਖਿੱਚ ਦੇਣਾ ਕੰਮ।
ਨਹੀਂ ਨਿਬੜ ਗਿਆ ਤਾਂ ਉਰੇ ਸਾਰਾ।
ਨਹੀਂ ਨਿਬੜ ਜਾਣਾ ਦਾ ਕੱਦੀ ਖੜੀ ਹੈ ਨਾ ਟਰਾਲੀ, ਲੇਬਰ ਦਾ ਥੋੜਾ ਜੋ ਹੈ
ਹੂੰ ਲੇਬਰ ਦਾ ਥੋੜਾ ਜਿਹਾ ਪੈ ਗਿਆ। ਬੱਲੇ ਬੱਲੇ ਮਾਸੜ ਤੂੰ ਕਰਦ
ਕਰਦਾ ਤਾਂ ਇੱਕ ਨੇ, ਜਾਂ ਖੜ ਕੇ ਚੱਲਦੀ ਮਸ਼ੀਨ ਇੱਕ ਵਾਰ, ਜਾਂ ਖੜ ਕੇ ਚੱਲਦੀ ਫਿਰ ਤਾਂ ਇੱਕ ਨੇ ਆ।
ਹੈ।
ਇਹਦਾ ਸਾਫ਼ ਵਿੱਚੇ ਘਵਾਈ ਜਾਂਦਾ,
ਹੈ
ਸਾਫ਼ ਵਿੱਚੇ ਛੱਡਤੀ ਹੈ।
ਘੁਮਾ ਕੇ ਲੈ ਕੇ ਜਾਊਗਾ ਮਾਸੜ ਹੁਣ।
ਕਿਆ ਪਾਣੀ ਹੈਗਾ ਬਾਈ, ਦੇਖਦਾ ਇਹ ਵੀ ਕਣਕ ਵੱਢਦੇ ਹੀ ਦਿਖਦਾ ਸਾਨੂੰ। ਭਰਿਆ ਪਿਆ ਕੁਆੜ ਗਲੇ। ਲਓ ਆਪਾਂ ਵੀ ਖੇਤ ਚ ਅੱਜ ਆਇਆ ਜਦ ਪਹਿਲਾਂ ਕਣਕੇ ਦਿਖਾਈ ਵੀ ਸੀ, ਵੱਢਣ ਵੀ ਨਹੀਂ ਆ ਹੋਇਆ ਉਰੇ, ਕਿਉਂ ਵੱਢੀ ਵੀ ਸਰਬਜੀਤ ਰਾਣਾ ਹੀ ਆਪਾਂ ਕਦੇ ਰਿਸ਼ਤੇਦਾਰੀ ਚ ਗਏ ਵੇ ਤੇ ਜਾਂਗਾ ਜਾਂ ਪੂਰਾ ਪਿਆ ਇੱਥੇ ਲਾਣ ਦਾ। ਹਾਂ
ਦੇਖੋ ਬਾਈ, ਇਹੋ ਜਿਹਾ ਬੰਦਾ ਮਿਲਣਾ ਨਾ ਕਣਕ ਵਢਾਉਣ ਆਇਆ ਆ ਤਾਂ ਇੱਕ ਟਰੈਲੀ ਇਹਨੂੰ ਚਾਹੀਦੀ ਤਾਂ ਆਇਆ, ਕੁਝ ਵੀ ਨਹੀਂ ਕਰਨਾ ਆਇਆ, ਪੁੱਛ ਲਓ ਮੂੰਹ ਫਿਰਦਾ
ਹਾਂ ਹਾਂ ਤਾਂ ਆਇਆ। ਨਹੀਂ ਮੈਂ ਤਾਂ ਆਪ ਕਹਿੰਦਾ, ਡਰਾਈਵਰ ਹੀ ਦੱਸਦਾ ਤਾ ਤੂੜੀ ਵਾਲਾ ਕਹਿੰਦਾ ਨਹੀਂ ਤੁਹਾਡੇ ਕਿਹੜੀ ਲਾਣ ਕਹਿੰਦਾ ਜ਼ਿਆਦਾ ਪਿਆ। ਮੈਂ ਤਾਂ ਹੀ ਕਿਹਾ ਮੈਂ ਅਜੇ ਤਾਂ ਗਈ ਨਹੀਂ ਬਣਾਉਣ। ਲਾਣ ਤਾਂ ਦਲਵੀਰ ਤਿੰਨ ਟਰਾਲੀਆਂ ਬਣਨੇ ਘੱਟੋ ਘੱਟ, ਤਿੰਨ ਬਣਨੇ ਆਪਣੀ ਤਾਂ ਇੱਧਰ ਦੀ ਬਣ ਜਾਣੀ, ਮੇਰੀ ਤਾਂ ਸਰਬਜੀਤ ਕਹਿੰਦੀ ਸੀ।
ਚੰਗਾ ਹੈ। ਆਹੋ ਖਾਸਾ ਖੜਾ ਅਜੇ, ਟਰੈਲੀ ਬਣ ਜਾਣੀ ਪੂਰੀ।
ਹਾਂ ਚੱਲ ਮਾੜਾ ਮੋਟਾ ਜੇ ਇੱਕ ਅੱਧਾ ਗੇੜਾ ਦੇਣਾ ਪਿਆ ਆ ਜਾਊਗਾ, ਆਏਂ ਤਾਂ ਹੋ ਜਾਊਗਾ ਆਪਣੇ ਖੇਤ ਹੀ ਬਣਾ ਲਈ, ਹੈਨਾ।
ਹਾਂ ਨਾ ਠੀਕ ਆ, ਕੋਈ ਡੰਗਰ ਉੱਪਰਾ ਕਰ ਜਾਵੇ।
ਉਹੀ ਤਾਂ ਕਹਿੰਦਾ ਮੈਂ ਤੈਨੂੰ। ਐ ਪਹਿਲਾਂ ਲੰਬੇ ਲੋਟ ਬਣਾਏ ਕੇ ਆ ਰਹੇ ਇਹਨਾਂ ਨੇ, ਇਸ ਨੂੰ ਇਹਦੇ ਤੇ ਦੂਸਰਾ ਤਰ੍ਹਾਂ ਬਣਾਉਣ ਲੱਗੇ, ਦੋ ਹਿੱਸਿਆਂ 'ਚ ਕਰ ਲਿਆ। ਅਸਲ ਵਿੱਚ ਵੱਟਾਂ ਆਉਂਦੀਆਂ ਨੇ। ਲਾਣ ਹੁਣ ਪਏ ਜਮਾਂ ਹੀ ਸੁੱਕੇ, ਹੁਣ ਨੀ ਟਰੈਕਟਰ ਸਿਆਣਦੇ ਹੈਗੇ।
ਘੇਰਾ ਛੋਟਾ ਛੋਟਾ ਰੱਖਿਆ ਵਾ। ਕਿਆ ਹਾਲ ਹੈ ਜੀ?
ਆ ਵਧੀਆ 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 ਜੀ, ਐਨ ਠੀਕ।
ਹੋਰ ਚੱਲਦਾ ਕੰਮ ਵਧੀਆ?
ਹਾਂਜੀ ਹਾਂਜੀ ਵਧੀਆ ਚੱਲਦਾ ਜੀ।
ਹੁਣ ਤਾਂ ਲਾਣ ਸੁੱਕਾ ਆਣਾ ਜਮਾਂ
ਹਾਂ ਹਾਂ ਹੁਣ ਤਾਂ ਸੁੱਕਾ ਜੀ, ਬਸ ਲੇਬਰ ਦੀ ਛੋਟ ਪੈ ਗਈ ਸੀ, ਹੁਣ ਬੰਦਾ ਲਾਇਆ ਇੱਕ ਹੋਰ, ਚਾਰ ਹੋ ਗਏ ਹੁਣ, ਬਸ ਹੁਣ ਮੁੜੀ ਜਾਊਗੀ ਟਰਾਲੀ।
ਵੀ। ਠੀਕ ਆ, ਨਾ ਨਾ ਠੀਕ ਆ। ਲੇਬਰ ਦਾ ਮੈਂ ਕਹਿੰਦਾ ਇੱਕ ਅੱਧਾ ਬੰਦਾ ਹੋਰ ਵਧਾ ਲੈ।
ਹਾਂਜੀ ਹਾਂ, ਵਧਾਉਣਾ ਕੱਲ ਨੂੰ ਕਰਦੇ ਜੀ।
ਹਾਂ, ਜੇ ਵੀਹ ਮਿੰਟ ਲੱਗਦੇ ਤਾਂ ਹੁਣ ਤਾਂ ਪੰਦਰਾਂ ਕੁ ਮਿੰਟ ਲੱਗ ਜਾਣੇ ਟਰਾਲੇ ਨੂੰ।
ਹਾਂਜੀ ਹਾਂ
ਕਾਹਦੇ ਮਾਸੜ ਗੱਲ ਪਤਾ ਕੀ ਹੈ, ਉੱਥੇ ਲੇਬਰ ਚੱਲੇ ਜੇ ਖੜੀ ਜਿੱਥੇ ਦੂਰ ਤੇ ਲਿਆਉਣੀ ਆ।
ਦੂਰ ਤੇ ਲਿਆਉਣੀ ਆ, ਆਹ ਤਾਂ ਕੋਲ
ਆਹ ਤਾਂ ਘਰ ਦਿਖਦੇ ਸਾਹਮਣੇ।
ਹਾਂ,
ਹੈ।
ਪਿੰਡ ਵਿੱਚ ਤਾਂ ਚੱਲਦੀ ਘਰ ਦੇ ਲਾ ਕੇ।
ਹਾਂ ਉਹੀ ਤਾਂ ਗੱਲ।
ਉਹ ਬਾਈ ਚੱਲ ਪਈ ਆਪਣੇ ਵਾਲੇ ਚ ਵੀ ਲਾਣ, ਬਾਕੀ ਸੋਹਣਾ ਪਿਆ, ਰੁਕ ਰੁਕ ਚੱਲਦਾ ਟਰੈਕਟਰ। ਬਾਕੀ ਹੋ ਚੱਲੀ ਪੂਰੀ। ਇੱਧਰ ਸਰਵ ਜੀ ਰੰਗ ਨਹੀਂ ਬਣ ਗਈ ਤੇ ਅੱਧੀ ਕੁ ਟਰਾਲੀ ਇੱਕ ਗੇੜੇ ਨੇ ਹੀ ਖਿੱਚਦਾ ਟਰਾਲੀ ਦਾ ਲਾਣ ਫਿਰ ਫੁੱਲ ਕਰ ਲਈ ਸਮਝ ਲਓ। ਜੋ ਆਹ ਜਿਹੜੇ ਹੁਣ ਆਉਣਾ ਲਾਣ ਦੇ ਉੱਪਰ, ਆਹ ਲਾਣ ਫੁੱਲ ਆ ਪਿਆ ਐਨ, ਇਹਨੇ ਹੀ ਖਿੱਚ ਦੇਣੀ, ਭਰ ਦੇਣੀ। ਦੇਖੋ ਟਰੈਕਟਰ ਖੜਾ ਨਾਲੇ ਤਕਰੀਬਨ ਇਹ ਬਾਰਾਂ ਕੁ ਦੇ ਗੇੜ 'ਚ ਵੱਢ ਹੋਈ ਵੀ। ਚਲੋ ਬੱਦਲ ਬਾਈ ਦੀ ਉਹਦੇ ਕਰਕੇ ਉਹ ਹੈ, ਜਿਹੜੀ ਸਾਂਝ ਸਵੇਰ ਵੱਢ ਹੁੰਦੀ ਉਹ 'ਚ ਲਾਣ ਬਹੁਤ ਹੈ। ਆਹ ਸਾਰੀ ਇੱਕਣੇ ਆ ਤੈਨੂੰ ਬਾਈ, ਉਹ ਬਿੰਦਰਾਂ ਦੀ ਪਰ ਇੱਕਣੇ ਲਾਣ ਤਕੜਾ ਦਾ। ਸਰਬਜੀਤ ਦੀ ਧੁੱਪਾਂ 'ਚ ਵੱਢ ਹੋਈ ਤੀ, ਇਹਦਾ ਜਿਹੜੀ ਉੱਪਰ ਵਾਲਾ ਫੂਸ ਦਾ ਪਤਾ ਨਹੀਂ ਤਾਂ ਹੈਗਾ, ਉਹ ਫਿਰ ਮਸ਼ੀਨੇ ਤੂੜੀ ਬਣਾ ਦਿੰਦੀ ਹੈ। ਉਹਦੇ ਪਤਾ ਲੱਗਦਾ ਟਰੈਕਟਰ ਨੂੰ ਵੀ ਹਾਂ ਹੈਗਾ ਕੁਛ।
ਅੱਛਾ, ਇੱਕ ਤੀ ਕਣਕ ਦਾ ਵੀ ਝਾੜ ਵਧੀਆ ਰਿਹਾ ਜੀ, ਲਾਣ ਵੀ ਵਧੀਆ, ਕਿੱਲੇ ਵਿੱਚ ਤੇ ਤਿੰਨ ਸਾਢੇ ਤਿੰਨ ਟਰਾਲੀਆਂ ਨਿਕਲ ਜਾਂਦੀਆਂ। ਤੂੜੀ ਦਾ ਵੀ ਝਾੜ ਵੱਧ ਹੈ। ਇਹ ਫਸਲ ਮੌਸਮ ਦੇ ਸਾਰਾ ਫਾਇਦਾ ਹੁੰਦਾ ਕੰਮ ਵੀ ਵਧੀਆ ਰਿਹਾ ਮੌਸਮ ਵੀ, ਉਹਦੇ ਕਰਕੇ ਠੰਡ ਹੋਣ ਕਰਕੇ ਨਾ ਕਣਕ ਵਧੀਆ ਬਣੀ ਹੈ ਸਾਰੀ। ਹੁਣ ਤਿੰਨ ਚਾਰ ਸਾਲ ਹੋ ਗਏ ਫਸਲ ਵਧੀਆ ਨਿਕਲਦੀ। ਚਲੋ ਪਿਛਲੇ ਸਾਲ ਤੋਂ ਗਰੀਬੀ ਹੈਗੀ ਆ, ਫਿਰ ਵੀ ਵਧੀਆ ਝਾੜ ਰਿਹਾ। ਮਿਹਨਤ ਵੀ ਬਹੁਤ, ਜਿੰਨੀ ਆਪਣਾ ਕਹਿ ਦੋ ਕਿਸਾਨ ਮਿਹਨਤ ਵੀ ਬਹੁਤ ਕਰਦਾ ਜੀ। ਬੀਜ ਕੋਈ ਨਹੀਂ ਮਾੜਾ ਪਾਉਂਦਾ ਹੈਗਾ, ਰੇਹ ਪੱਦ ਕੇ ਤੇ ਕੋਈ ਕਸਰ ਨਹੀਂ ਛੱਡਦਾ ਹੈਗਾ। ਬਾਕੀ ਬੀਜ ਬਿਜਾਈ ਦਾ ਖਰਚਾ ਤੁਹਾਨੂੰ ਪਤਾ ਹੀ ਹੈ ਵੀ ਵਾਧੂ ਹੈ। ਇਹ ਹੁਣ ਆਹ ਮਿਹਨਤ ਹੈ ਇਹਦੇ 'ਚ ਵੀ। ਹੁਣ ਮੈਂ ਕਹਿੰਦਾ ਵੀ ਦਸ ਗਿਆਰਾਂ ਲੱਖ ਦਾ ਟਰੈਕਟਰ ਲੱਗਿਆ ਮੂਹਰੇ, ਚਾਰ ਲੱਖ ਦੀ ਮਸ਼ੀਨ ਵੀ ਲੱਗੀ ਪਈ, ਲੱਖ ਡੇਢ ਲੱਖ ਦੀਆਂ ਟਰਾਲੀਆਂ ਵੀ ਲੱਗੀਆਂ। ਮੈਂ ਫਿਰ ਡਰਾਈਵਰ ਨੂੰ ਵੀ ਦੇਣਾ, ਹੈਲਪਰ ਨੂੰ ਵੀ ਦੇਣਾ, ਤਾਰਨ ਵਾਲੇ ਨੂੰ। ਬਹੁਤ ਰਿਸਕ ਹੈ ਹਰੇਕ ਚੀਜ਼ ਦੇ ਵਿੱਚ। ਹੁਣ ਆਪਾਂ ਕਹਿੰਦੇ ਵੀ ਚੌਦਾਂ ਸੌ ਨੂੰ ਟਰਾਲੀ ਹੈ, ਚੌਦਾਂ ਸੌ ਨੂੰ ਟਰਾਲੀ ਚਲੋ ਹਰੇਕ ਪੈ ਜਾਂਦੀ, ਕਿੱਥੇ ਮਸ਼ੀਨਰੀ ਦੀ ਟੁੱਟ ਭੰਨ ਹੋ ਜਾਂਦੀ, ਫਿਰ ਉਹ ਮਹਿੰਗੀ ਵੀ ਪੈ ਜਾਂਦੀ ਹੈ। ਬਰਾਬਰ ਹੀ ਆਉਂਦਾ, ਇੱਕ ਦਿਖਦਾ ਹੀ ਹੈ, ਬਸ ਜ਼ੋਰ ਵੀ ਬਹੁਤ ਆ। ਹੁਣ ਆਹ ਦੇਖੋ ਜਿਹੜੇ ਹਿਸਾਬ ਦਾ ਲੋਡ ਹੈ ਨਾਲ। ਚਲੋ ਹੁਣ ਲਾਣ ਥੋੜਾ ਜਿਹਾ ਸੁੱਕਾ ਹੈ, ਜੇ ਕਿਤੇ ਨਰਮ ਹੁੰਦਾ ਫਿਰ ਹੋਰ ਵੀ ਜ਼ਿਆਦਾ ਮਸ਼ੀਨਰੀ ਨੁਕਸ ਪੈਂਦਾ। ਪੂਰੇ ਰਗੜ ਕੇ ਵੀ ਬਣਾਉਂਦੇ ਆ ਨਾ, ਇਹਦਾ ਫਰਕ ਡੌਲਾਂ ਦਾ ਹੀ ਫਰਕ ਪੈ ਜਾਂਦਾ ਜੀ। ਨਹੀਂ ਸਰਵ ਜੀ ਵਾਲੇ ਨੇ ਬੈਕ ਗੇਅਰ ਲਾਇਆ ਨਹੀਂ ਨਾ, ਇੱਥੇ ਬੈਕ ਗੇਅਰ ਲਾਇਆ। ਤੇ ਗੁੰਮ ਸੁੰਮ ਜੀ ਧੂੰਆਂ ਜਿਹਾ ਨਿਕਲੇ ਤੇ ਬੰਦ ਹੋ ਗਿਆ। ਉਹ ਐ ਵਿਚਾਲੇ ਮਾੜਾ ਨਿਕਲਦਾ। ਟਰਾਲੀ ਨੂੰ ਅਸੀਂ ਬੰਦਾ ਵੀ ਇੱਕ ਵਧਾਤਾ ਵਾ, ਫੇਰ ਵੀ ਖਾਲੀ ਹੁੰਦੀ ਨਹੀਂ ਉਹਨਾਂ ਦੇ। ਉਹ ਚੋਈ ਵਿੱਚ ਵੀ ਪਹਿਲੀ ਵਾਰ ਫਸਲ ਸਾਡੀ ਲੋਟ ਆਈ ਆ ਉਰੇ, ਨਹੀਂ ਤਾਂ ਪਾਣੀ ਉਹ ਖਰਾਬ ਕਰ ਦਿੰਦਾ। ਕਿਉਂ ਜਿਹੜਾ ਟੋਬੇ ਦਾ ਪਾਣੀ ਦਾ ਕੋਈ ਗੰਨਿਆਂ ਗੁੰਨਿਆਂ ਨੂੰ ਲਾਉਣ ਕਰਕੇ ਸਾਂਭਿਆ ਗਿਆ, ਨਹੀਂ ਤਾਂ ਟੁੱਟ ਕੇ ਫਸਲ ਹੀ ਖਰਾਬ ਕਰ ਦਿੰਦਾ ਤਾ ਵੀ। ਫੇਰ ਵੀ ਵਧੀਆ ਰਹਿ ਗਿਆ ਝਾੜ ਅਗਲੀ।
ਹਰੇਕ ਮਹਿਕਮਾ ਇਹ ਵੀ ਆਪਣਾ ਸਮਾਨ ਦੇਖੋ, ਜਿਹੜੀ ਉਹ ਕੰਡੇ ਵਾਲੀ ਕੰਡਿਆਲੀ ਉਹਨੂੰ ਖਾਂਦੀਆਂ ਫਿਰਦੀਆਂ। ਇਹ ਟਰਾਲੀ ਦਾ ਵੀ ਰਿਸਕ ਹੈ ਚਲਾਉਣਾ, ਡੌਲ ਪਰੇ ਪੁੱਠੀ ਹੋਣ ਨੂੰ ਫਿਰਦੀ ਹੈ।
ਹੋਰ ਸਿੰਗਲ ਟਾਇਰ ਹੈ ਨਾ?
ਹਾਂ, ਇੱਥੇ ਮੈਨੂੰ ਖਤਰਾ ਹੀ ਲੱਗਦਾ ਜਿਹੜੇ ਹਿਸਾਬ ਨਾਲ ਟਰੈਕਟਰ ਜਾਂਦਾ,
ਨਹੀਂ ਨਹੀਂ, ਜ਼ਿਆਦਾ ਧੜਾ।
ਜ਼ਿਆਦਾ ਅੰਤਰ ਹੈ। ਲੋ ਜੀ, ਟਰਾਲੀ ਆਪਣੇ ਵਾਲੀ ਅਗਦੀ ਬਣ ਕੇ ਪੱਲੜ ਵਿਛਾ ਦਿੱਤੇ ਆਪਾਂ ਨੇ। ਇਹਨਾਂ ਪਤਾ ਨਹੀਂ ਤਾਰ ਹੁਣ ਸਾਂਝ ਸਵੇਰ ਜਦ ਮਰਜੀ ਪੰਡਾ ਪਾ ਲਓ ਆਪਣੀ। ਬਾਕੀ ਬਾਈ ਤੂੜੀ ਦਾ ਫਰਕ ਹੈ, ਜਿਹੜਾ ਆਪਾਂ ਝਰਨਾ ਆਪ ਛੇੜਖਾਨੀ ਕਰ ਲੈਂਦੇ ਨਾ, ਉਹ ਝਰਨਾ ਕੁਛ ਹੋਰ ਚੀਜ਼ ਬਣਾ ਲੱਗ ਜਾਂਦਾ। ਸਾਫ ਦਾ ਡੱਕਾ ਵਿੱਚ ਕੱਢਦਾ ਦੇਖਿਆ ਵੀ ਆਹ ਦੇਖੋ ਤੂੜੀ ਕੰਮ ਦੀ ਬਣਾਈ ਵੀ ਐਨ ਇੱਕ ਨੰਬਰ ਚੀਜ਼ ਹੈ। ਦਲਵੀਰ, ਤੂੜੀ ਦਾ ਫਰਕ ਦੇਖ ਕਿੰਨਾ।
ਹੂੰ
ਮੈਂ ਉਹਦੇ ਘਰ ਰੰਧਾਵੇ ਗੱਲ ਹੋਈ ਦੀ ਮੇਰੀ, ਕਹਿੰਦਾ ਮੈਂ ਨਹੀਂ ਮਾਸਾ ਛੇੜਖਾਨੀ ਕਰਦਾ, ਜਿਹੜੇ ਕਹਿੰਦਾ ਚੀਜ਼ ਕੰਪਨੀ ਨੇ ਦਿੱਤੀ, ਕੰਪਨੀ ਨੇ ਦਿੱਤੀ ਹੈ।
ਹੂੰ
ਕਹਿੰਦਾ ਇਹਦੇ 'ਚ ਕਿਹੜੇ ਗੰਡਾਸੇ ਆ, ਕਹਿੰਦਾ ਥ੍ਰੈਸ਼ਰ ਦੇ ਗੰਡਾਸੇ ਉਹਨਾਂ ਨੇ ਵੱਢ ਦੇਣੀ ਹੈ, ਸਿੱਧਾ ਕਰਾ ਲਿਆ, ਕਹਿੰਦਾ ਉਹਨਾਂ ਮਲ ਕੇ ਉਹ ਕਰ ਦੇਣੀ।
ਮਤਲਬ ਬਈ ਹਾਂ,
ਕਹਿੰਦਾ ਇਹਦਾ ਝਰਨੇ ਨੇ ਕੰਮ ਆ ਸਾਰਾ।
ਮੈਂ ਉਹੀ ਦੇਖਦਾ ਕੋਈ ਡੱਕਾ ਛੋਟਾ ਬੜਾ ਨਹੀਂ ਹੈ।
ਹਾਂ, ਇਹ ਰਾਤ ਇਹ ਜਿਹਦੇ ਕਿਸੇ ਨੂੰ ਪਰਖ ਨਾ ਉਹਦੇ ਪਤਾ ਲੱਗਦਾ। ਉੱਥੇ ਦੁਕਾਨ ਮੂਹਰੇ ਥੋੜੀ ਗਰੀਬੀ ਤੀ ਰਣਜੀਤ ਸਿੰਘ ਨੇ ਢੋਂਦੇ ਨਾ, ਉੱਥੇ ਬੰਦੇ ਨਾਲ ਪੈਰ ਮਾਰ ਕੇ ਦੇਖਿਆ, ਕਹਿੰਦਾ ਦੇਖੋ ਤੂੜੀ ਕੇ ਕੰਮ ਦੀ ਮਸ਼ੀਨ ਨੇ ਬਣਾਈ ਵੀ, ਕਹਿੰਦਾ ਵੀ ਬਹੁਤ ਵਧੀਆ ਤੂੜੀ ਆ।
ਹਾਂ ਹਾਂ ਹਾਂ, ਮੈਂ ਵੀ ਉੱਥੇ
ਮੈਨੂੰ ਉਹ ਵੀ ਦੱਸਿਆ ਰੰਧਾਵੇ ਨੂੰ, ਮਹਾ ਯਾਰ ਐਂ ਕਰਕੇ, ਕਹਿੰਦਾ ਉਹ ਮਾਸੜ ਛੇੜਖਾਨੀ ਕਰਨੀ ਪੈਂਦੀ, ਝਰਨਾ ਬਦਲ ਲੈ, ਕਹਿੰਦਾ ਬਣਾ ਦਿੰਦੇ ਆ, ਕਹਿੰਦਾ ਸਾਫ ਦੀ ਤੀਲ ਕੱਢ ਦੇਣੀ ਆ, ਕਹਿੰਦਾ ਮਸ਼ੀਨ ਕਿਆ ਹੋ ਜਿਹੜੀ ਤੀਲ ਨਾ ਪਾੜ ਕੇ ਕੱਢੇ, ਨਾਲ ਹੀ ਕਹਿੰਦਾ ਪਾੜ ਕੇ ਕੱਢਣੀ ਚਾਹੀਦੀ ਹੈ, ਕਹਿੰਦਾ ਦਿਖਾ ਦੇ, ਬਾਕੀ ਸਹੀ ਬਣਾਈ ਹੈ।
ਚੱਲ ਇੱਕ ਅੱਧਾ ਤੋੜ ਦੇ ਬਸ। ਹੂੰ ਹੂੰ ਗੱਲਬਾਤ ਹੈ ਫਿਰ।
ਹਾਂ ਲੋ ਬਾਈ, ਆਪਣਾ ਤਾਂ ਗਿਆ ਨਿਬੜਾ ਤੇ ਤੂੜੀ ਦਾ ਵੀ ਜੌਆਂ ਦੇ ਰਹਿੰਦੇ ਆ ਤੇਰਾਂ ਚੌਦਾਂ ਕੁ ਭਰਿਆ, ਦੇਖਦੇ ਕੱਲ ਪਰਸੋਂ ਦਾ ਕੱਢ ਕੇ ਉਹ ਆਪਾਂ ਕੋਠੇ 'ਚ ਪਾ ਦੇਣੀ ਆ। ਐ ਬੰਨ ਕੇ ਲੈ ਜਨੇ ਘਰਾਂ ਵੀ। ਚਲੋ ਬਹੁਤ ਵਧੀਆ ਕੰਮ ਹੈ, ਟਾਈਮ ਦਾ ਸਾਰਾ ਨਿਬੜ ਗਿਆ। ਕਣਕ ਚੱਕਣਾ ਥੋੜੀ ਲੇਟ ਹੋ ਗਈ ਦੀ ਵੱਢਣ 'ਚ, ਤੂੜੀ ਉਨੀ ਪਹਿਲਾਂ ਬਣ ਗਈ। ਚਲੋ ਤੂੜੀ ਦੀ ਐਤਕੀ ਡਿਮਾਂਡ ਵੀ ਘੱਟ, ਆਪਣੇ ਕੋਲ ਬਚਿਆ ਵੀ ਪਹਿਲਾਂ ਪਿਆ ਦਾ ਸਮਾਨ ਵੀ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ ਵਿੱਚ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਭਾਈ।